ਮਿਸ਼ਨ ਸਮਰੱਥ, ਜਮਾਤ ਤੀਜੀ ਤੋਂ ਪੰਜਵੀਂ, ਵਿਸ਼ਾ ਗਣਿਤ, ਵਰਕਸ਼ੀਟ ਨੰਬਰ 4। ਸਵਾਲ ਨੰਬਰ 1। ਸਲਾਈਡਿੰਗ ਕਾਰਡ ਨੂੰ ਦੇਖੋ। ਕਾਰਡ ਦੇ ਹੇਠਾਂ ਅਤੇ ਕਾਰਡ ਦੇ ਬਾਹਰ ਬਿੰਦੀਆਂ ਅਨੁਸਾਰ ਮਿਲਾਨ ਕਰੋ। ਸਾਨੂੰ ਗੁਲਾਬੀ ਪੱਟੀ ਉੱਪਰ 10 ਬਿੰਦੀਆਂ ਦਿੱਤੀਆਂ ਗਈਆਂ ਹਨ, ਜਿਸ ਨੂੰ ਦੂਜੇ ਰੰਗ ਦੀ ਪੱਟੀ ਨਾਲ ਲੁਕੋਇਆ ਗਿਆ ਹੈ। ਅਸੀਂ ਦੱਸਣਾ ਹੈ ਕਿ ਕਾਰਡ ਹੇਠਾਂ ਕਿੰਨੀਆਂ ਬਿੰਦੀਆਂ ਹੋਣਗੀਆਂ। ਫਸਟ ਪਾਰਟ ਵਿੱਚ ਕਾਰਡ ਉੱਪਰ ਪੰਜ ਬਿੰਦੀਆਂ ਵਿਖਾਈ ਦੇ ਰਹੀਆਂ ਹਨ। ਕਾਰਡ ਹੇਠਾਂ ਪੰਜ ਬਿੰਦੀਆਂ ਲੁਕੀਆਂ ਹੋਈਆਂ ਹਨ, ਇਸ ਲਈ ਅਸੀਂ ਇਸ ਦਾ ਮਿਲਾਨ 5 ਨਾਲ ਕਰਾਂਗੇ। ਸੈਕੰਡ ਪਾਰਟ ਵਿੱਚ ਕਾਰਡ ਉੱਪਰ ਤਿੰਨ ਬਿੰਦੀਆਂ ਵਿਖਾਈ ਦੇ ਰਹੀਆਂ ਹਨ। ਕਾਰਡ ਹੇਠਾਂ ਸੱਤ ਬਿੰਦੀਆਂ ਲੁਕੀਆਂ ਹੋਈਆਂ ਹਨ, ਇਸ ਲਈ ਅਸੀਂ ਇਸ ਦਾ ਮਿਲਾਨ 7 ਨਾਲ ਕਰਾਂਗੇ। ਥਰਡ ਪਾਰਟ ਵਿੱਚ ਕਾਰਡ ਉੱਪਰ 6 ਬਿੰਦੀਆਂ ਦਿਖਾਈ ਦੇ ਰਹੀਆਂ ਹਨ। ਕਾਰਡ ਹੇਠਾਂ ਚਾਰ ਬਿੰਦੀਆਂ ਲੁਕੀਆਂ ਹੋਈਆਂ ਹਨ, ਇਸ ਲਈ ਅਸੀਂ ਇਸ ਦਾ ਮਿਲਾਨ 4 ਨਾਲ ਕਰਾਂਗੇ। ਸਵਾਲ ਨੰਬਰ 2। ਹੱਥ ਦੀਆਂ ਖੜੀਆਂ ਉਂਗਲਾਂ ਦੇ ਜੋੜ ਅਨੁਸਾਰ ਸਹੀ ਉੱਤਰ ਤੇ ਚੱਕਰ ਲਗਾਓ। ਫਸਟ ਪਾਰਟ ਵਿੱਚ ਚਾਰ ਉਂਗਲਾਂ ਖੜੀਆਂ ਕੀਤੀਆਂ ਹੋਈਆਂ ਹਨ, ਇਸ ਲਈ ਅਸੀਂ 4 ਉੱਪਰ ਚੱਕਰ ਲਗਾਵਾਂਗੇ। ਸੈਕੰਡ ਪਾਰਟ ਵਿੱਚ 9 ਉਂਗਲਾਂ ਖੜੀਆਂ ਕੀਤੀਆਂ ਹੋਈਆਂ ਹਨ, ਇਸ ਲਈ ਅਸੀਂ 9 ਉੱਪਰ ਚੱਕਰ ਲਗਾਵਾਂਗੇ। ਥਰਡ ਪਾਰਟ ਵਿੱਚ 8 ਉਂਗਲਾਂ ਖੜੀਆਂ ਕੀਤੀਆਂ ਹੋਈਆਂ ਹਨ, ਇਸ ਲਈ ਅਸੀਂ 8 ਉੱਪਰ ਚੱਕਰ ਲਗਾਵਾਂਗੇ। ਸਵਾਲ ਨੰਬਰ 3। ਸਹੀ ਉੱਤਰ ਹੇਠਾਂ ਠੀਕ ਦਾ ਨਿਸ਼ਾਨ ਅਤੇ ਗਲਤ ਉੱਤਰ ਹੇਠਾਂ ਕ੍ਰਾਸ ਦਾ ਨਿਸ਼ਾਨ ਲਗਾਓ। ਫਸਟ ਪਾਰਟ ਵਿੱਚ 10 ਪੈਨਸਲਾਂ ਨੂੰ 8 ਪਲੱਸ 2 ਲਿਖਿਆ ਗਿਆ ਹੈ, ਜੋ ਬਿਲਕੁਲ ਸਹੀ ਹੈ, ਇਸ ਲਈ ਅਸੀਂ ਇਸ ਹੇਠਾਂ ਠੀਕ ਦਾ ਨਿਸ਼ਾਨ ਲਗਾਵਾਂਗੇ। ਸੈਕੰਡ ਪਾਰਟ ਵਿੱਚ 10 ਪੈਨਸਲਾਂ ਨੂੰ 7 ਪਲੱਸ 3 ਲਿਖਿਆ ਗਿਆ ਹੈ, ਜੋ ਕਿ ਬਿਲਕੁਲ ਸਹੀ ਹੈ, ਇਸ ਲਈ ਅਸੀਂ ਇਸ ਹੇਠਾਂ ਠੀਕ ਦਾ ਨਿਸ਼ਾਨ ਲਗਾਵਾਂਗੇ। ਥਰਡ ਪਾਰਟ ਵਿੱਚ 12 ਪੈਨਸਲਾਂ ਨੂੰ 9 ਘਟਾਓ 3 ਲਿਖਿਆ ਗਿਆ ਹੈ, ਜੋ ਕਿ ਗਲਤ ਹੈ। ਇੱਥੇ 9 ਪਲੱਸ 3 ਆਉਣਾ ਸੀ, ਇਸ ਲਈ ਅਸੀਂ ਇਸ ਹੇਠਾਂ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ 4। ਕਰੰਸੀ ਨੋਟਾਂ ਦੇ ਮੁੱਲ ਅਨੁਸਾਰ ਬਣੀ ਸੰਖਿਆ ਨੂੰ ਸ਼ਬਦਾਂ ਵਿੱਚ ਲਿਖੋ। ਫਸਟ ਪਾਰਟ ਵਿੱਚ ਇੱਕ 10 ਰੁਪਏ ਦਾ ਨੋਟ ਅਤੇ ਤਿੰਨ 1-1 ਰੁਪਏ ਦੇ ਨੋਟ ਹਨ। ਇਹਨਾਂ ਤੋਂ ਮਿਲ ਕੇ ਸੰਖਿਆ 13 ਬਣੇਗੀ, ਜਿਸ ਨੂੰ ਅਸੀਂ ਬਾਕਸ ਹੇਠਾਂ ਸ਼ਬਦਾਂ ਵਿੱਚ ਲਿਖਾਂਗੇ। ਸੈਕੰਡ ਪਾਰਟ ਵਿੱਚ ਇੱਕ 10 ਰੁਪਏ ਦਾ ਨੋਟ ਅਤੇ 1-1 ਰੁਪਏ ਦੇ ਪੰਜ ਨੋਟ ਹਨ। ਇਹਨਾਂ ਤੋਂ ਮਿਲ ਕੇ ਸੰਖਿਆ 15 ਬਣੇਗੀ, ਜਿਸ ਨੂੰ ਅਸੀਂ ਹੇਠਾਂ ਸ਼ਬਦਾਂ ਵਿੱਚ ਲਿਖਾਂਗੇ। ਥਰਡ ਪਾਰਟ ਵਿੱਚ ਇੱਕ 10 ਰੁਪਏ ਦਾ ਨੋਟ ਅਤੇ 1-1 ਰੁਪਏ ਦੇ ਸੱਤ ਨੋਟ ਹਨ, ਜਿਨ੍ਹਾਂ ਤੋਂ ਮਿਲ ਕੇ ਸੰਖਿਆ 17 ਬਣੇਗੀ, ਜਿਸ ਨੂੰ ਅਸੀਂ ਹੇਠਾਂ ਸ਼ਬਦਾਂ ਵਿੱਚ ਲਿਖਾਂਗੇ।
ਸਵਾਲ ਨੰਬਰ 5, ਦਿੱਤੀਆਂ ਸੰਖਿਆਵਾਂ ਨੂੰ ਛੋਟੀ ਸੰਖਿਆ ਤੋਂ ਵੱਡੀ ਸੰਖਿਆ ਵੱਲ ਲਿਖੋ। ਫਸਟ ਪਾਰਟ ਵਿੱਚ ਸੰਖਿਆਵਾਂ 17, 18, 19 ਅਤੇ 16 ਦਿੱਤੀਆਂ ਗਈਆਂ ਹਨ। ਇਹਨਾਂ ਨੂੰ ਅਸੀਂ ਛੋਟੀ ਸੰਖਿਆ ਤੋਂ ਵੱਡੀ ਸੰਖਿਆ ਵੱਲ ਇਸ ਅਨੁਸਾਰ ਲਿਖਾਂਗੇ: 16, 17, 18, 19। ਸੈਕੰਡ ਪਾਰਟ ਵਿੱਚ ਸੰਖਿਆਵਾਂ 13, 14, 15 ਅਤੇ 12 ਦਿੱਤੀਆਂ ਹੋਈਆਂ ਹਨ। ਇਹਨਾਂ ਨੂੰ ਅਸੀਂ ਛੋਟੀ ਸੰਖਿਆ ਤੋਂ ਵੱਡੀ ਸੰਖਿਆ ਵੱਲ ਇਸ ਅਨੁਸਾਰ ਲਿਖਾਂਗੇ: 12, 13, 14, 15। ਥਰਡ ਪਾਰਟ ਵਿੱਚ ਸੰਖਿਆਵਾਂ 10, 12, 13 ਅਤੇ 11 ਦਿੱਤੀਆਂ ਗਈਆਂ ਹਨ। ਇਹਨਾਂ ਨੂੰ ਅਸੀਂ ਛੋਟੀ ਸੰਖਿਆ ਤੋਂ ਵੱਡੀ ਸੰਖਿਆ ਵੱਲ ਇਸ ਅਨੁਸਾਰ ਲਿਖਾਂਗੇ: 10, 11, 12, 13। ਸਵਾਲ ਨੰਬਰ 6, ਵਾਰ-ਵਾਰ ਜੋੜ ਕੇ ਉੱਤਰ ਲਿਖੋ। First part 2, 4, 6, 8। Second part 5, 10, 15। Third part 4, 8, 12। ਸਵਾਲ ਨੰਬਰ 7, ਫਸਟ ਪਾਰਟ। ਮਨਵੀਤ ਕੋਲ 8 ਗੁਬਾਰੇ ਸੀ। ਉਸ ਨੇ 3 ਗੁਬਾਰੇ ਹਵਾ ਵਿੱਚ ਛੱਡ ਦਿੱਤੇ। ਹੁਣ ਉਸ ਕੋਲ ਕਿੰਨੇ ਗੁਬਾਰੇ ਰਹਿ ਗਏ? ਇਸ ਸਵਾਲ ਦਾ ਉੱਤਰ ਪ੍ਰਾਪਤ ਕਰਨ ਲਈ ਅਸੀਂ 8 ਅਤੇ 3 ਦੀ ਘਟਾਓ ਕਰਾਂਗੇ, ਜਿਸ ਦਾ ਉੱਤਰ 5 ਆਵੇਗਾ। ਸੈਕੰਡ ਪਾਰਟ, ਇੱਕ ਮਾਲਾ ਵਿੱਚ 18 ਮੋਤੀ ਪਾਉਣੇ ਹਨ। ਉਸ ਮਾਲਾ ਵਿੱਚ 9 ਮੋਤੀ ਪਾ ਲਏ। ਉਸ ਮਾਲਾ ਵਿੱਚ ਕਿੰਨੇ ਮੋਤੀ ਹੋਰ ਪਾਈਏ ਤਾਂ ਜੋ 18 ਹੋ ਜਾਣ? ਇਸ ਸਵਾਲ ਦਾ ਉੱਤਰ ਪ੍ਰਾਪਤ ਕਰਨ ਲਈ ਅਸੀਂ 18 ਵਿੱਚੋਂ 9 ਘਟਾਵਾਂਗੇ, ਜਿਸ ਦਾ ਉੱਤਰ 9 ਆਵੇਗਾ। ਥਰਡ ਪਾਰਟ, ਦੀਪਿਕਾ ਦੀਆਂ 8 ਕਿਤਾਬਾਂ ਮੇਜ਼ ਤੇ, 4 ਕਿਤਾਬਾਂ ਉਸਦੇ ਬਸਤੇ ਵਿੱਚ ਅਤੇ 2 ਕਿਤਾਬਾਂ ਕੁਰਸੀ ਤੇ ਪਈਆਂ ਹਨ। ਦੀਪਿਕਾ ਕੋਲ ਕਿੰਨੀਆਂ ਕਿਤਾਬਾਂ ਹਨ? ਇਸ ਸਵਾਲ ਦਾ ਉੱਤਰ ਜਾਣਨ ਲਈ ਅਸੀਂ ਸਾਰੀਆਂ ਕਿਤਾਬਾਂ ਦਾ ਜੋੜ ਕਰਾਂਗੇ। 8 ਜੋੜ 4 ਜੋੜ 2 ਬਰਾਬਰ 14। ਸਵਾਲ ਨੰਬਰ 8, ਹੱਲ ਕਰੋ। 9 ਪਲੱਸ 4 ਬਰਾਬਰ 9, 10, 11, 12, 13। ਸੈਕੰਡ ਪਾਰਟ, 8 ਘਟਾਓ 2 ਬਰਾਬਰ 6। ਥਰਡ ਪਾਰਟ, 4, 8, 12, 16। ਸਵਾਲ ਨੰਬਰ 9, ਪੈਟਰਨ ਨਮੂਨਾ ਪੂਰਾ ਕਰੋ। ਫਸਟ ਪਾਰਟ ਵਿੱਚ ਅੰਗਰੇਜ਼ੀ ਵਰਣਮਾਲਾ ਦਾ ਲੈਟਰ T ਸਿੱਧਾ ਅਤੇ ਪੁੱਠਾ ਰਿਪੀਟ ਹੋ ਰਿਹਾ ਹੈ। ਅਖੀਰ ਵਿੱਚ ਸਿੱਧਾ T ਹੈ, ਇਸ ਤੋਂ ਬਾਅਦ ਪੁੱਠਾ T ਆਵੇਗਾ। ਸੈਕੰਡ ਪਾਰਟ ਵਿੱਚ ਪਹਿਲਾਂ ਤਿਕੋਣ ਅਤੇ ਫਿਰ ਵਰਗ ਵਾਰ-ਵਾਰ ਰਿਪੀਟ ਹੋ ਰਹੇ ਹਨ। ਅਖੀਰ ਵਿੱਚ ਵਰਗ ਹੈ, ਇਸ ਤੋਂ ਬਾਅਦ ਤਿਕੋਣ ਆਵੇਗਾ।
ਥਰਡ ਪਾਰਟ, 2 4 ਡੈਸ਼ 8 10। ਇੱਥੇ 2 ਦਾ ਪਹਾੜਾ ਦਿੱਤਾ ਗਿਆ ਹੈ। ਖਾਲੀ ਥਾਂ ਤੇ 2 4 6 ਆਵੇਗਾ। ਸਵਾਲ ਨੰਬਰ 10, ਪਾਰਟ ਨੰਬਰ 1। ਬੋਰਡ ਦੀ ਲੰਬਾਈ ਲਗਭਗ ਕਿੰਨੀਆਂ ਗਿੱਠਾਂ ਦੇ ਬਰਾਬਰ ਹੈ? ਤਸਵੀਰ ਵਿੱਚ ਵਿਖਾਏ ਅਨੁਸਾਰ ਬੋਰਡ ਦੀ ਲੰਬਾਈ ਲਗਭਗ 3 ਗਿੱਠਾਂ ਦੇ ਬਰਾਬਰ ਹੋਵੇਗੀ। ਸੈਕੰਡ ਪਾਰਟ, ਸਭ ਤੋਂ ਭਾਰੀ ਵਸਤੂ ਤੇ ਠੀਕ ਦਾ ਨਿਸ਼ਾਨ ਲਗਾਓ। ਦਿੱਤੀਆਂ ਗਈਆਂ ਵਸਤੂਆਂ ਵਿੱਚ ਕਿਤਾਬ ਸਭ ਤੋਂ ਭਾਰੀ ਹੈ। ਅਸੀਂ ਇਸ ਨੂੰ ਟਿਕ ਕਰਾਂਗੇ। ਥਰਡ ਪਾਰਟ, ਉਸ ਬਰਤਨ ਤੇ ਚੱਕਰ ਲਗਾਓ ਜਿਸ ਵਿੱਚ ਸਭ ਤੋਂ ਵੱਧ ਪਾਣੀ ਆ ਸਕਦਾ ਹੈ। ਟੱਬ ਵਿੱਚ ਸਭ ਤੋਂ ਵੱਧ ਪਾਣੀ ਭਰਿਆ ਜਾ ਸਕਦਾ ਹੈ, ਇਸ ਲਈ ਅਸੀਂ ਟੱਬ ਤੇ ਚੱਕਰ ਲਗਾਵਾਂਗੇ। ਸਵਾਲ ਨੰਬਰ 11, ਇੱਕ ਦਹਾਈ ਅਤੇ 5 ਇਕਾਈਆਂ ਨਾਲ ਮਿਲ ਕੇ ਕਿਹੜੀ ਸੰਖਿਆ ਬਣੇਗੀ? ਇੱਕ ਦਹਾਈ ਅਤੇ 5 ਇਕਾਈਆਂ ਮਿਲ ਕੇ ਸੰਖਿਆ 15 ਬਣੇਗੀ। ਇਸ ਲਈ ਅਸੀਂ ਸੱਸਾ ਵਿਕਲਪ ਨੂੰ ਟਿਕ ਕਰਾਂਗੇ। ਸਵਾਲ ਨੰਬਰ 12, ਬਿੰਦੀਆਂ ਅਨੁਸਾਰ ਸਹੀ ਜੋੜ ਰੂਪ ਦੱਸੋ। ਚਿੱਤਰ ਵਿੱਚ ਦੋ ਦੋ ਬਿੰਦੀਆਂ ਜੋੜ ਕੇ ਚਾਰ ਬਿੰਦੀਆਂ ਬਣਾਈਆਂ ਗਈਆਂ ਹਨ। ਇਸ ਦਾ ਸਹੀ ਉੱਤਰ ਊੜਾ ਵਿਕਲਪ ਹੋਵੇਗਾ। ਇਸ ਵਿੱਚ ਦੋ ਦੋ ਜੋੜ ਕੇ ਸੰਖਿਆ 4 ਬਣਦੀ ਹੈ। ਸਵਾਲ ਨੰਬਰ 13, ਕਾਰ ਦੇ ਟਾਇਰਾਂ ਦੀ ਗਿਣਤੀ ਕਿਸ ਤਰ੍ਹਾਂ ਪਤਾ ਕਰੋਗੇ? ਇੱਕ ਕਾਰ ਦੇ ਚਾਰ ਟਾਇਰ ਹੁੰਦੇ ਹਨ। ਇੱਥੇ ਤਿੰਨ ਕਾਰਾਂ ਦਿੱਤੀਆਂ ਗਈਆਂ ਹਨ। ਕਾਰਾਂ ਦੇ ਟਾਇਰ ਪਤਾ ਕਰਨ ਲਈ ਅਸੀਂ 4 ਨੂੰ ਤਿੰਨ ਵਾਰੀ ਜੋੜਾਂਗੇ ਅਤੇ ਇਸ ਦੇ ਸਹੀ ਉੱਤਰ ਲਈ ਈੜੀ ਵਿਕਲਪ ਨੂੰ ਟਿਕ ਕਰਾਂਗੇ। ਸਵਾਲ ਨੰਬਰ 14, ਪੈਟਰਨ ਨਮੂਨਾ ਪੂਰਾ ਕਰਨ ਲਈ ਸਹੀ ਉੱਤਰ ਦੱਸੋ। 5 10 15 ਡੈਸ਼ 25 30। ਉਪਰੋਕਤ ਪੈਟਰਨ 5 5 ਦੇ ਅੰਤਰ ਨਾਲ ਅੱਗੇ ਵਧ ਰਿਹਾ ਹੈ। ਇਸ ਲਈ ਖਾਲੀ ਸਥਾਨ ਵਿੱਚ 20 ਆਵੇਗਾ। ਇਸ ਦੇ ਸਹੀ ਉੱਤਰ ਲਈ ਈੜੀ ਵਿਕਲਪ ਨੂੰ ਟਿਕ ਕਰਾਂਗੇ। ਸਵਾਲ ਨੰਬਰ 15, ਕਿਹੜੇ ਬਰਤਨ ਵਿੱਚ ਪਾਣੀ ਸਭ ਤੋਂ ਘੱਟ ਮਾਤਰਾ ਵਿੱਚ ਭਰਿਆ ਜਾ ਸਕਦਾ ਹੈ? ਕੱਪ ਵਿੱਚ ਸਭ ਤੋਂ ਘੱਟ ਪਾਣੀ ਭਰਿਆ ਜਾ ਸਕਦਾ ਹੈ। ਇਸ ਲਈ ਅਸੀਂ ਊੜਾ ਵਿਕਲਪ ਨੂੰ ਟਿਕ ਕਰਾਂਗੇ।
Thank you for watching. Video को लाइक करें, चैनल को सब्सक्राइब करें।